ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਮਾਰ ਸਕਣਗੇ ਫਰਲੋ, ਐਨਐਮਸੀ ਨੇ ਜਾਰੀ ਕੀਤੇ ਨਿਰਦੇਸ਼। ਦੱਸਦੇ ਕਿ ਨੈਸ਼ਨਲ ਮੈਡੀਕਲ ਕਮਿਸ਼ਨ ਦੇ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਡਾਕਟਰਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਉਣ ਦੇ ਲਈ ਹੁਣ ਫਿੰਗਰਪ੍ਰਿੰਟ ਨਹੀਂ ਬਲਕਿ ਫੇਸ ਬੇਸਡ ਅਟੈਂਡੈਂਸ ਲਗਾਈ ਜਾਵੇਗੀ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਨੈਸ਼ਨਲ ਮੈਡੀਕਲ ਕਮਿਸ਼ਨ ਦੇ ਵੱਲੋਂ ਇੱਕ ਐਪ, ਜਿਸ ਦਾ ਨਾਮ face based Aadhaar authentication app ਹੈ, ਹਰ ਡਾਕਟਰ ਦੇ ਮੋਬਾਈਲ ਦੇ ਵਿੱਚ ਇਸ ਐਪ ਦਾ ਹੋਣਾ ਜ਼ਰੂਰੀ ਹੈ। ਜੀ ਹਾਂ, ਦੱਸ ਦੇ ਕਿ ਹੁਣ ਇੱਕ ਮਈ ਤੋਂ ਇਹ ਐਪ ਜਿਹੜੀ ਹੈ ਉਹ ਚੱਲ ਜਾਏਗੀ ਔਰ ਤੇਈ ਅਪ੍ਰੈਲ ਨੂੰ, ਯਾਨੀ ਕਿ ਤੇਈ ਅਪ੍ਰੈਲ ਨੂੰ ਇਸ ਐਪ ਨੂੰ ਐਕਟੀਵੇਟ ਕਰ ਦਿੱਤਾ ਜਾਵੇਗਾ ਔਰ ਹਰ ਮੈਡੀਕਲ ਕਾਲਜ ਦੇ ਡਾਕਟਰ ਦੇ ਫੋਨ ਦੇ ਵਿੱਚ ਇਸ ਐਪ ਦਾ ਹੋਣਾ ਜ਼ਰੂਰੀ ਹੈ, ਜਿਸ ਦੇ ਜ਼ਰੀਏ ਇਹ ਡਾਕਟਰ ਹੁਣ ਆਪਣੀ ਅਟੈਂਡੈਂਸ ਜਿਹੜੀ ਹੈ ਇਸ ਐਪ ਦੇ ਜ਼ਰੀਏ ਫੇਸ ਬੇਸਡ ਅਟੈਂਡੈਂਸ ਜਿਹੜੀ ਹੈ ਲਗਾਉਣਗੇ। ਦੱਸਦੇ ਕਿ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਸੀ, ਅਗਰ ਸਰਕਾਰੀ ਹਸਪਤਾਲਾਂ ਦੀ ਗੱਲ ਕੀਤੀ ਜਾਵੇ ਤਾਂ ਡਾਕਟਰਾਂ ਦੇ ਹਸਪਤਾਲਾਂ ਦੇ ਵਿੱਚ ਲੇਟ ਆਉਣ ਦੀ ਜਿਹੜੀ ਸਮੱਸਿਆ ਸੀ ਲਗਾਤਾਰ ਆਈ ਰਹਿੰਦੀ ਸੀ ਔਰ ਆਏ ਦਿਨ ਮਰੀਜ਼ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਸੀ, ਜਿਸ ਨੂੰ ਦੇਖਦਿਆਂ ਹੋਇਆਂ ਹੁਣ ਐਨਐਮਸੀ ਦੇ ਵੱਲੋਂ ਇੱਕ ਵੱਡਾ ਨਿਰਦੇਸ਼ ਜਾਰੀ ਕੀਤਾ ਗਿਆ ਹੈ। ਨੋਟੀਫਿਕੇਸ਼ਨ ਦੀ ਜਿਹੜੀ ਕਾਪੀ ਹੈ ਉਹ ਵੀ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਹੁਣ ਹਰ ਡਾਕਟਰ ਦੇ ਫੋਨ ਦੇ ਵਿੱਚ, ਜੋ ਮੈਡੀਕਲ ਡਾਕਟਰ ਹੈ ਉਸਦੇ ਫੋਨ ਦੇ ਵਿੱਚ ਇਸ ਐਪ ਦਾ ਹੋਣਾ ਜ਼ਰੂਰੀ ਹੈ ਔਰ ਹੁਣ ਫਿੰਗਰਪ੍ਰਿੰਟ ਬੇਸਡ ਨਹੀਂ ਬਲਕਿ ਫੇਸ ਬੇਸਡ ਜਿਹੜੀ ਅਟੈਂਡੈਂਸ ਹੈ ਉਹ ਲਗਾਈ ਜਾਵੇਗੀ। ਦੱਸਦੇ ਕਿ ਕਿਸ ਤਰ੍ਹਾਂ ਇਹ ਸਿਸਟਮ ਚੱਲੇਗਾ ਤਾਂ ਇਸ ਐਪ ਨੂੰ, ਯਾਨੀ ਕਿ ਫੇਸ ਬੇਸਡ ਆਧਾਰ ਆਥੈਂਟੀਕੇਸ਼ਨ ਐਪ ਨੂੰ ਹਰ ਡਾਕਟਰ ਨੂੰ ਆਪਣੇ ਮੋਬਾਈਲ ਦੇ ਵਿੱਚ ਡਾਊਨਲੋਡ ਕਰਨਾ ਪਵੇਗਾ, ਜਿਸ ਤੋਂ ਬਾਅਦ ਮੈਡੀਕਲ ਕਾਲਜ ਦੇ ਸੌ ਮੀਟਰ ਦੇ ਦਾਇਰੇ ਦੇ ਅੰਦਰ ਜਿਹੜੀ ਜੀਪੀਐਸ ਲੋਕੇਸ਼ਨ ਹੈ ਉਹ ਸ਼ੋ ਹੋਵੇਗੀ, ਜਿਸ ਤੋਂ ਬਾਅਦ ਤੁਹਾਡੀ ਹਾਜ਼ਰੀ ਜਿਹੜੀ ਹੈ, ਯਾਨੀ ਕਿ ਤੁਹਾਡੀ ਜਿਹੜੀ ਅਟੈਂਡੈਂਸ ਹੈ ਉਹ ਲੱਗੇਗੀ। ਅਗਰ ਤੁਸੀਂ ਮੈਡੀਕਲ ਕਾਲਜ ਦੇ ਸੌ ਮੀਟਰ ਦੇ ਦਾਇਰੇ ਦੇ ਅੰਦਰ ਮੌਜੂਦ ਹੋਵੋਗੇ ਤਾਂ ਹੀ ਤੁਹਾਡੀ ਜਿਹੜੀ ਹਾਜ਼ਰੀ ਹੈ, ਫੇਸ ਬੇਸਡ ਜਿਹੜੀ ਅਟੈਂਡੈਂਸ ਹੈ ਉਹ ਲਗਾਈ ਜਾਵੇਗੀ। ਤਾਂ ਇੱਕ ਵੱਡਾ ਨਿਰਦੇਸ਼ ਜੋ ਹੈ ਐਨਐਮਸੀ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਔਰ ਤੇਈ ਅਪ੍ਰੈਲ ਤੱਕ ਇਹ ਜਿਹੜੀ ਐਪ ਹੈ ਉਹ ਐਕਟੀਵੇਟ ਹੋ ਜਾਵੇਗੀ। ਇਸ ਤੋਂ ਬਾਅਦ ਅਗਰ ਕਿਸੇ ਵੀ ਮੈਡੀਕਲ ਕਾਲਜ ਦੇ ਡਾਕਟਰ ਦੇ ਫੋਨ ਦੇ ਵਿੱਚ ਇਸ ਐਪ ਨੂੰ ਲੈ ਕੇ ਕੋਈ ਟੈਕਨੀਕਲ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪਣੇ ਟੈਕਨੀਕਲ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਨੇ ਔਰ ਤੀਹ ਅਪ੍ਰੈਲ ਤੱਕ ਪੂਰੀ ਇਸ ਨੂੰ ਜਾਂਚ ਕਰ ਸਕਦੇ ਨੇ, ਜਿਸ ਤੋਂ ਬਾਅਦ ਇੱਕ ਮਈ ਦੀ ਗੱਲ ਕੀਤੀ ਜਾਵੇ ਤਾਂ ਇੱਕ ਮਈ ਨੂੰ ਇਸ ਐਪ ਦੇ ਜ਼ਰੀਏ ਹੀ ਹਰ ਮੈਡੀਕਲ ਡਾਕਟਰ ਨੂੰ ਆਪਣੀ ਅਟੈਂਡੈਂਸ ਜਿਹੜੀ ਹੈ ਲਗਾਈ ਜਾਵੇਗੀ। ਦੱਸਦੇ ਕਿ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਸੀ ਸਰਕਾਰੀ ਹਸਪਤਾਲਾਂ ਦੇ ਵਿੱਚ ਅਟੈਂਡੈਂਸ ਨੂੰ ਲੈ ਕੇ ਕਿ ਦਰਅਸਲ ਜਿਹੜੇ ਡਾਕਟਰ ਨੇ, ਸਰਕਾਰੀ ਹਸਪਤਾਲਾਂ ਦੇ ਜਿਹੜੇ ਡਾਕਟਰ ਨੇ, ਉਹ ਲਗਾਤਾਰ ਆਪਣੇ ਹਸਪਤਾਲਾਂ ਦੇ ਵਿੱਚ, ਆਪਣੇ ਆਫਿਸ ਦੇ ਵਿੱਚ ਲੇਟ ਪਹੁੰਚਦੇ ਨੇ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਸੀ ਮਰੀਜ਼ਾਂ ਨੂੰ ਦੇਖਣੀਆਂ ਪੈ ਰਹੀਆਂ ਸੀ, ਜਿਸ ਨੂੰ ਦੇਖਦੇ ਹੋਏ ਹੁਣ ਮੈਡੀਕਲ ਯਾਨੀ ਕਿ ਨੈਸ਼ਨਲ ਮੈਡੀਕਲ ਕਮਿਸ਼ਨ ਦੇ ਵੱਲੋਂ ਹੀ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ। ਡਾਕਟਰਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਉਣ ਦੇ ਲਈ ਇਹ ਫੈਸਲਾ ਲਿੱਤਾ ਗਿਆ ਹੈ। ਹੁਣ ਲੱਗਦਾ ਹੈ ਕਿ ਹੁਣ ਇਸ ਹਾਜ਼ਰੀ ਦੇ ਨਾਲ ਜਿੱਥੇ ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਦੇਖਣ ਨੂੰ ਮਿਲਦੀਆਂ ਸੀ, ਉਹ ਹੁਣ ਸੋਲਵ ਹੋ ਜਾਣਗੀਆਂ।